ਵੀ ਅਸੀਂ ਕਹਿੰਦੇ ਕਿ ਇਸ ਫਿਲਮ ਦੇ ਵਿੱਚ ਗੋਲੀ ਚੱਲ ਰਹੀ ਜੀ, ਫਲਾਨਾ ਹੋ ਰਿਹਾ। ਜੇ ਅਸੀਂ ਇਹਨਾਂ ਚੀਜ਼ਾਂ ਨੂੰ ਬੰਦ ਕਰੀਏ, ਫਿਰ ਘਰਾਂ 'ਚ ਨੈਟਫਲਿਕਸ ਵੀ ਬੰਦ ਕਰ ਦਈਏ। ਅਸੀਂ ਜੇ ਵਿਰੋਧ ਕਰ- ਕਰਾਂਗੇ ਇਨ ਫਿਊਚਰ, ਸਮਝ ਲਓ ਅਸੀਂ ਆਪਦੀ ਪੰਜਾਬੀ ਮਾਂ ਬੋਲੀ ਨੂੰ ਨੱਪ ਰਹੇ ਹਾਂ। ਪਰ ਜਿਹੜੀ ਇਹ ਫਿਲਮ ਹੈ, ਇਹ ਮੈਂ ਰੱਬ ਤੋਂ ਡਰ ਕੇ ਕਹਿੰਦਾ, ਪਰਮਾਤਮਾ ਤੋਂ, ਇਹ ਉਹਨੂੰ ਕੰਪੀਟੀਸ਼ਨ ਦੇਗੀ ਜੋ ਨੈਟਫਲਿਕਸ ਤੇ ਕੰਟੈਂਟ ਹੈ ਤੇ ਜਾਂ ਜਿਹੜੀਆਂ ਬਾਲੀਵੁੱਡ ਦੀਆਂ ਫਿਲਮਾਂ ਨੇ, ਚਾਹੇ ਉਹ ਸਾਊਥ ਦੀਆਂ ਫਿਲਮਾਂ ਨੇ। ਹਰ ਇੱਕ ਬੰਦਾ ਜਦੋਂ ਫਿਲਮ ਦੇਖ ਕੇ ਆਊਗਾ, ਉਹ ਆ ਕੇ ਦਸ ਜਣਿਆਂ ਨੂੰ ਕਹੂਗਾ ਕਿ ਫਿਲਮ ਦੇਖ ਕੇ ਆਓ, ਫਿਲਮ ਸੋਹਣੀ ਹੈ। ਤੇ ਮੈਨੂੰ ਲੱਗਦਾ ਕਿ ਜੇ ਅਸੀਂ ਇਹਨੂੰ ਸਪੋਰਟ ਕਰਾਂਗੇ ਤਾਂ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਆ ਤੇ ਸਾਡਾ ਪੰਜਾਬੀ ਸਿਨੇਮਾ ਏ, ਉਹ ਵੀ ਇੱਕ ਦਿਨ ਜਿੱਦਾਂ ਬਾਲੀਵੁੱਡ ਜਾਂ ਸਾਊਥ ਵਾਲਾ ਖੜਾ, ਤਾਂ ਜਿਹੜਾ ਥਰਡ ਜਿਹੜਾ ਥੰਮ ਹੋਊਗਾ ਉਹ ਪੰਜਾਬੀ ਫਿਲਮਾਂ ਦਾ ਹੋਊਗਾ। ਹੁਣ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵੀ ਪੰਜਾਬੀ ਗਾਣੇ ਸੁਣਨ ਲੱਗ ਗਈ ਔਰ ਉਹ ਦਿਨ ਦੂਰ ਨਹੀਂ ਜਿੱਦਣ ਉਹ ਪੰਜਾਬੀ ਫਿਲਮਾਂ ਵੀ ਦੇਖਣਗੇ।
ਹੁਣ ਜੇ ਇਹਨਾਂ ਨੇ ਦੋਹਾਂ ਨੇ ਇੱਕ ਦੂਜੇ ਨੂੰ ਗੋਲੀ ਮਾਰੀ ਹੈ, ਠੀਕ ਹੈ ਜੀ, ਉਹਦਾ ਸਿੰਬੋਲਿਕਲੀ ਰੀਜ਼ਨ ਕੀ ਸੀਗਾ ਕਿ ਦੋਵੇਂ ਭਾਈ ਸੀਗੇ। ਜੇ ਇੱਕ ਬੰਦਾ ਪਹਿਲਾਂ ਮਾਰਦਾ, ਦੂਜਾ ਮਾਰਦਾ, ਤਾਂ ਉਹ ਚੀਜ਼ ਨੂੰ ਕੰਸੈਪਟ।
ਹੁਣ ਤਾਂ ਸਟੋਰੀ ਇਹ ਦੱਸਣ ਲੱਗ ਕੇ ਬੰਦ ਕਰ ਦੋ ਮੇਰਾ ਵੀ। ਓਏ ਹੋਰ ਵੀ ਦੇਖਣੀ ਹੈ ਕਿਸੇ ਨੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਉਹ ਹਾਂਜੀ, Sorry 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 sorry.
ਹਾਂ ਹਾਂ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ। ਸਾਰੀ ਫਿਲਮ ਹੀ ਸੁਣਾਤੀ ਸੀ ਪਤੰਦਰਾਂ ਨੇ। Thank you ਬਾਈ।
ਸਤਾਰਾਂ ਅਠਾਰਾਂ ਸਾਲ ਤੋਂ ਇੰਨੇ ਸ਼ੋਅ ਲਾ ਲਏ, ਜਦੋਂ ਕਿਸੇ ਮੈਰਿਜ ਤੇ ਵੀ ਜਾਂਦੇ ਤਾਂ ਉੱਥੇ ਕੈਮਰੇ ਹੀ ਚੱਲਦੇ ਨੇ ਔਰ ਕੈਮਰੇ ਨੂੰ ਫੇਸ ਕਰਨ ਆ ਗਿਆ, ਤੁਸੀਂ ਟੈਨਸ਼ਨ ਫ੍ਰੀ ਹੋ ਕੇ ਫੇਸ ਕਰਨ ਲੱਗ ਗਏ ਤੇ ਮੈਨੂੰ ਲੱਗਦਾ ਕਿ ਉਹ ਐਕਟ ਆਪਣੇ ਆਪ ਹੀ ਬਣ ਜਾਂਦਾ। ਸੋ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਮੇਰੇ ਲਈ ਬਹੁਤ ਔਖਾ ਸੀ, ਪਰ ਮੈਂ ਇਸ movie ਲਈ ਮੈਨੂੰ ਸਾਡੇ ਭਰਾ ਨੇ ਮੈਨੂੰ ਕਾਲ ਕੀਤੀ ਕਿ ਨੈਗੇਟਿਵ ਹੀਰੋ ਦਾ ਕਿਰਦਾਰ ਆ ਵੀਰੇ, ਔਰ ਸਾਨੂੰ ਇਸ ਫਿਲਮ ਦੀ ਸਟੋਰੀ ਵਿੱਚ ਸਿਰਫ ਤੂੰ ਦੱਸ ਰਿਹਾ, ਜੇ ਸਾਡੇ ਕਰਕੇ ਤੂੰ ਇਹ ਕਰੇਗਾ। ਫਿਰ ਮੈਂ ਸਟੋਰੀ ਸੁਣੀ ਤੇ ਮੈਨੂੰ ਲੱਗਾ ਕਿ ਮੈਨੂੰ ਇਹ ਕਰਨੀ ਚਾਹੀਦੀ ਹੈ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਯੈਸ,
ਤੁਸੀਂ ਇੰਨੇ ਸਾਲ ਬਾਅਦ ਫਿਲਮ ਲੈ ਕੇ ਆਏ ਹੋ, ਇੰਨਾ ਇੰਤਜ਼ਾਰ ਕਿਉਂ ਕਰਵਾਇਆ?
ਮੇਰੀ ਮੈਂ ਪਿੰਡ ਰਹਿਣਾ ਜੀ ਹੁਣ ਜ਼ਿਆਦੇ, ਤੇ ਮੈਂ ਮੇਰੀ ਐਲਬਮ ਵੀ ਜਦੋਂ ਆਉਂਦੀ ਆ ਛੇ ਛੇ ਮਹੀਨੇ ਬਾਅਦ ਆਉਂਦੀ ਆ ਜਾਂ ਸਾਲ ਲੰਘ ਜਾਂਦਾ ਗਾਣੇ ਆਏ ਨੂੰ, ਕਿਉਂਕਿ ਜਦੋਂ ਵੀ ਮੈਂ ਕੋਈ ਗਾਣਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ 'ਚ ਕਾਫੀ ਗੈਪ ਪੈ ਜਾਂਦਾ ਤੇ ਫਿਲਮਾਂ ਵਿੱਚ ਵੀ ਬਹੁਤ ਗੈਪ ਹੁੰਦਾ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਹੈ ਔਰ ਮੈਨੂੰ ਰਿਲੈਕਸ ਜ਼ੋਨ ਜ਼ਿਆਦਾ ਪਸੰਦ ਹੈ। ਇਹ ਫਿਲਮ ਵੀ ਮੈਂ ਪਿੰਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇਵੀ ਦੀ ਤੇ ਮੈਂ ਆ ਕੇ ਜਦੋਂ ਮਿਲਿਆ ਆ। ਪਰ ਮੈਨੂੰ ਗੀਤ ਐਮ ਪੀ ਥ੍ਰੀ ਦੀ ਟੀਮ ਨਾਲ ਕੰਮ ਕਰਕੇ ਬਹੁਤ ਸਵਾਦ ਆਇਆ, ਕਿਉਂਕਿ ਇਹ ਬਹੁਤ ਇਮਾਨਦਾਰੀ ਨਾਲ ਫਿਲਮ ਬਣਾਉਂਦੇ ਆ ਔਰ ਮੈਨੂੰ ਇਹ ਲੱਗਦਾ ਕਿ ਸਿਨੇਮਾ ਇਸੇ ਨੂੰ ਕਹਿੰਦੇ ਨੇ। ਤੁਸੀਂ ਹੁਣ ਫਿਲਮ ਦੇਖ ਕੇ ਆਏ ਆ ਤੇ ਮੈਂ ਡੈਫੀਨਿਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ ਸਾਊਥ ਦੀ ਫਿਲਮ ਤੋਂ ਘੱਟ ਫਿਲਮ ਨਹੀਂ। ਮੈਂ ਬਹੁਤ ਵੱਡੇ ਥਾਂ ਤੇ ਕੰਪੈਰੀਜ਼ਨ ਕਰ ਰਿਹਾ, ਪਰ ਜੇ ਸਾਡੀ ਪੰਜਾਬੀ ਆਡੀਅੰਸ ਸਾਨੂੰ ਸਪੋਰਟ ਕਰੂਗੀ ਤਾਂ ਅਸੀਂ ਇਸ ਤੋਂ ਵੀ ਗਾਂਹ ਵਾਲਾ ਲੈਵਲ ਟੱਚ ਕਰਾਂਗੇ।
ਜਾਏ ਜੀ, ਇੱਧਰ ਆ ਜਾਓ।
ਔਰ ਮੈਂ ਬਹੁਤ ਸ਼ੋਰ ਹਾਂ ਵੀ ਜਿਹੜੇ ਵੀ ਸਾਡੀ ਆਡੀਅੰਸ ਅੱਜ ਫਿਲਮ ਦੇਖ ਕੇ ਆਈ ਹੈ, ਉਹ ਰਿਵਿਊ ਪਾਊਗੀ ਔਰ ਇਹ ਫਿਲਮ ਮਾਊਥ ਪਬਲਿਸਿਟੀ ਦੇ ਸਿਰ ਤੇ ਚੱਲੂਗੀ। ਹਰ ਇੱਕ ਬੰਦਾ ਜਦੋਂ ਫਿਲਮ ਦੇਖ ਕੇ ਆਊਗਾ, ਉਹ ਆ ਕੇ ਦਸ ਜਣਿਆਂ ਨੂੰ ਕਹੂਗਾ ਕਿ ਫਿਲਮ ਦੇਖ ਕੇ ਆਓ, ਫਿਲਮ ਸੋਹਣੀ ਹੈ। ਸੋਹਣੀ ਨਹੀਂ, ਘੈਂਟ ਹੈ। ਮੈਂ ਆਪਦੇ ਮੂੰਹੋਂ ਕਹਿੰਦਾ, ਤੁਹਾਨੂੰ ਸਵਾਦ ਆਊ ਦੇਖ ਕੇ, ਤੁਸੀਂ ਦੇਖ ਕੇ ਆਓ ਇੱਕ ਵਾਰੀ ਬਸ।
ਸਰ, ਫਿਲਮ ਨੂੰ ਸਰਟੀਫਿਕੇਟ ਮਿਲਦੇ ਲੱਗਦਾ ਕਿ ਕਿਸੇ ਇਸ ਚੀਜ਼ ਨਾਲ ਕੋਈ ਥੋੜਾ ਬਹੁਤ ਫਰਕ ਪੈ?
ਨਹੀਂ, ਇਹਦੇ ਨਾਲ ਕੋਈ ਫਰਕ ਨਹੀਂ ਜੀ ਪੈਂਦਾ। ਦੇਖੋ, ਇਹ ਸਰਟੀਫਿਕੇਟ ਸਿਰਫ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ। ਦੇਖੋ, ਜਦੋਂ ਕੋਈ ਵੀ ਕਿਸੇ ਹੋਰ ਕਲਚਰ ਦੀ ਫਿਲਮ ਆਉਂਦੀ ਆ, ਚਾਹੇ ਉਹ ਬਾਲੀਵੁੱਡ ਦੀ ਆਉਂਦੀ ਆ, ਚਾਹੇ ਹਾਲੀਵੁੱਡ ਦੀ ਆਉਂਦੀ, ਚਾਹੇ ਸਾਊਥ ਦੀ ਫਿਲਮ ਆਉਂਦੀ ਆ, ਤੇ ਅਸੀਂ ਸਭ ਤੋਂ ਵੱਧ ਜਿਹੜੀ ਕੇ ਜੀ ਐਫ ਆ ਜਾਂ ਜਿਹੜੀਆਂ ਸਾਊਥ ਦੀਆਂ ਫਿਲਮਾਂ ਨੇ, ਉਹ ਬਹੁਤ ਵੱਡਾ ਬਿਜ਼ਨਸ ਪੰਜਾਬ ਦੇ ਵਿੱਚ ਕਰਦੀਆਂ ਨੇ। ਪਰ ਜਦੋਂ ਸਾਡਾ ਆਪਣਾ ਕੋਈ ਇਦਾਂ ਦੀ ਫਿਲਮ ਬਣਾਉਂਦਾ ਏ ਤਾਂ ਅਸੀਂ ਉਹਨੂੰ ਕ੍ਰਿਟੀਸਾਈਜ਼ ਕਰਦੇ ਆ। ਸੋ ਮੈਨੂੰ ਲੱਗਦਾ ਕਿ ਇਹਦੇ ਵਿੱਚ ਜੇ ਉਹ ਗੱਲ ਕਰੀਏ ਵਾਇਲੈਂਸ ਦੀ, ਤਾਂ ਕੇ ਜੀ ਐਫ ਤੋਂ ਤਾਂ ਬਹੁਤ ਘੱਟ ਹੋਊਗਾ। ਬਟ ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੁੰਦਾ ਆ ਕਿ ਜਦੋਂ ਇਹ ਸਾਡੀ ਪੰਜਾਬੀ ਮਾਂ ਬੋਲੀ ਆ ਔਰ ਜਿਹੜੇ ਆਰਟਿਸਟ ਆ ਬੜੀ ਮਿਹਨਤ ਕਰਦੇ ਨੇ, ਚਲੋ ਪੈਸਾ ਕਮਾਉਣਾ ਇੱਕ ਵੱਖਰੀ ਗੱਲ ਆ, ਪੈਸਾ ਲਾ ਕੇ ਪੈਸਾ ਕਮਾਉਣਾ ਇਹ ਵੀ ਮਿਹਨਤ ਦਾ ਹਿੱਸਾ ਏ, ਪਰ ਸਾਨੂੰ ਆਪਦੀ ਲੈਂਗੁਏਜ ਨੂੰ ਸਪੋਰਟ ਕਰਨਾ ਚਾਹੀਦਾ ਆ। ਅੱਜ ਪੰਜਾਬੀ ਦੇ ਵਿੱਚ ਇਦਾਂ ਦੀਆਂ ਫਿਲਮਾਂ ਬਣਨਾ ਸ਼ੁਰੂ ਹੋ ਗਈਆਂ, ਡਿਫਰੈਂਟ ਕਨਸੈਪਟਸ ਆਉਣ ਲੱਗ ਗਏ, ਤੇ ਮੈਨੂੰ ਲੱਗਦਾ ਕਿ ਜੇ ਅਸੀਂ ਇਹਨੂੰ ਸਪੋਰਟ ਕਰਾਂਗੇ ਤਾਂ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਆ ਤੇ ਸਾਡਾ ਪੰਜਾਬੀ ਸਿਨੇਮਾ ਏ, ਉਹ ਵੀ ਇੱਕ ਦਿਨ ਜਿੱਦਾਂ ਬਾਲੀਵੁੱਡ ਜਾਂ ਸਾਊਥ ਵਾਲਾ ਖੜਾ, ਤਾਂ ਜਿਹੜਾ ਥਰਡ ਜਿਹੜਾ ਥੰਮ ਹੋਊਗਾ ਉਹ ਪੰਜਾਬੀ ਫਿਲਮਾਂ ਦਾ ਹੋਊਗਾ, ਕਿਉਂਕਿ ਪੰਜਾਬੀ ਗਾਣੇ ਗਾਣੇ ਆ ਜਿਹੜੇ ਉਹ ਆਲ ਓਵਰ ਹਿੱਟ ਹੋਣ ਲੱਗ ਗਏ। ਤੇ ਹੁਣ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਆ, ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਪੰਜਾਬੀ ਚੰਗੇ ਤਰੀਕੇ ਨਾਲ ਬੋਲਣੀ ਵੀ ਆਜੂ, ਔਰ ਜਿੰਨਾ ਉਤਸ਼ਾਹ ਦੇ ਨਾਲ ਉਹ ਹਾਲੀ ਬਾਲੀਵੁੱਡ ਜਾਂ ਸਾਊਥ ਦੀਆਂ ਫਿਲਮਾਂ ਦੇਖਦੇ ਆ, ਉਨੇ ਹੀ ਉਤਸ਼ਾਹ ਨਾਲ ਉਹ ਪੰਜਾਬੀ ਫਿਲਮਾਂ ਵੀ ਦੇਖਿਆ ਕਰਨਗੇ। ਇਹ ਮੈਨੂੰ ਲੱਗਦਾ ਹੈ, ਮੇਰੀ ਮੇਰਾ ਥਾਟ ਹੈ।
ਬਹੁਤ ਅੱਛੇ, ਬਹੁਤ ਅੱਛੇ।
ਝਿੰਜਰ ਸਾਹਿਬ ਆਓ ਜੀ, ਨਾਲ ਹੀ ਨੇ।
ਬਾਲੇ ਖਰਾਬ ਹੋ ਬਾਈ ਯਾਰ ਤੁਸੀਂ।
ਹਰਫ ਦਾ ਰੋਮਾਂਟਿਕ ਗਾਣੇ ਗਾਉਂਦਾ ਗਾਉਂਦਾ ਨਾਭਾ ਜੀ ਲਈ ਬਚਾ ਛੱਡਿਆ ਤੁਸੀਂ।
ਭਾਈ, ਪੰਜ ਸਾਲ ਤੋਂ ਬਾਅਦ ਬਾਹਰ ਆ ਕੇ ਕਿੱਦਾਂ ਲੱਗ ਰਿਹਾ?
ਹਾਂਜੀ,
ਪੰਜ ਸਾਲ ਜੇਲ੍ਹ ਚ ਲਾ ਕੇ ਬਾਹਰ ਆ ਕੇ ਕਿਵੇਂ ਲੱਗ ਰਿਹਾ?
ਨਹੀਂ, ਮੈਂ ਤਾਂ ਪੁਨਰ ਜਨਮ ਹੋਇਆ ਨਾ ਮੇਰਾ।
ਲੱਗਣਾ ਬਾਈ ਜੀ, ਲੱਗਣਾ ਕੀ, ਆਉਂਦੇ ਸਾਰ ਤਾਂ ਮਾਰਤਾ ਬਾਹਰ। ਹੁਣ ਮੈਂ ਕਹਿ ਦੋ ਫਿਲਮ ਨਾ ਓਪਨ ਹੋ ਗਈ ਹੋਵੇ, ਪਰ ਪਹਿਲਾਂ ਜੇਲ੍ਹ ਚ
ਉਹੀ ਕਹਿਣਾ,
ਥੋੜਾ ਬਹੁਤ ਟਾਈਮ ਦੇਣਾ ਸੀ।
ਭਾਈ, ਐਸਐਚਓ ਸਾਹਿਬ ਨੂੰ ਨਹੀਂ ਲੈਣ ਨਾਲ?
ਮੈਨੂੰ ਤਾਂ ਵੀ ਅਮੀਕ ਅਮੀਕ ਭਰਾ ਆਇਆ ਨਹੀਂ ਉਹ ਬੰਮ
ਐਸਐਚਓ ਸਾਹਿਬ ਬੰਬੇ ਗਏ ਹੋਏ ਨੇ ਜੀ, ਬੰਬੇ ਗਏ ਹੋਏ ਨੇ।
ਬੰਦਾ ਫੜਨ ਗਏ ਨੇ ਬੰਬੇ।
ਭਾਈ, ਪ੍ਰੋਡਿਊਸਰ ਸਾਹਿਬ ਨੇ ਖਰਚਾ ਜ਼ਿਆਦਾ ਨਹੀਂ ਕੀਤਾ? ਮਤਲਬ ਅੱਛੇ ਅੱਛੇ ਸਿੰਗਰ ਸਾਰੇ ਲੈ ਲਏ ਇੱਕੋ ਫਿਲਮ 'ਚ।
ਨਹੀਂ, ਜਦੋਂ ਬਹੁਤ ਜ਼ਿਆਦਾ ਚੰਗਾ ਕਨਸੈਪਟ ਹੋਵੇ ਨਾ, ਉੱਥੇ ਜਿਹੜੇ ਆਰਟਿਸਟ ਵੀ ਉਹ ਵੀ ਫਿਰ ਉਹ ਸਮਝਦੇ ਇਸ ਗੱਲ ਨੂੰ, ਉੱਥੇ ਫਿਰ ਪੇਮੈਂਟ ਦੇ ਉੱਪਰ ਕੋਈ ਅੜਦਾ ਨਹੀਂ। ਚੰਗਾ ਕਨਸੈਪਟ ਆਉਣਾ ਚਾਹੀਦਾ ਆ। ਉਹੀ ਗੱਲ ਆ ਗਈ ਬਾਈ ਜੀ, ਸਿਨੇਮਾ ਪਾਉਣਾ ਚਾਹੀਦਾ ਆ। ਇਹਦੇ 'ਚ ਆਰਟਿਸਟ ਵੀ ਫਿਰ ਉਹ ਸਮਝਦੇ ਇਸ ਗੱਲ ਨੂੰ ਕਿ ਯਾਰ ਕਿ ਚੰਗਾ ਕਨਸੈਪਟ ਕੋਈ ਬੰਦਾ ਲੈ ਕੇ ਆ ਰਿਹਾ ਆ, ਹਨਾ। ਔਰ ਪਹਿਲੀ ਐਸੀ ਫਿਲਮ ਆ ਜਿਹਦੇ 'ਚ ਹਰ ਇੱਕ ਦਾ ਕਿਰਦਾਰ ਬਹੁਤ ਬੈਲੈਂਸ ਆ ਔਰ ਹਰ ਇੱਕ ਕਿਰਦਾਰ ਸਟਰੋਂਗ ਆ। ਇਹ ਮੈਂ ਨਹੀਂ ਕਹਿੰਦਾ, ਮਤਲਬ ਤੁਸੀਂ ਦੇਖ ਕੇ ਆਏ ਹੋ, ਤੁਹਾਨੂੰ ਵੀ ਲੱਗੀ ਹੋਊਗੀ ਇਹ ਗੱਲਬਾਤ
ਜੇ ਪ੍ਰੋਡਿਊਸਰ ਪੈਸੇ ਨਹੀਂ ਲਾਉਂਦੇ ਫਿਰ ਕਹਿੰਦੇ ਹੁੰਦੇ ਨੇ ਵੀ ਠੀਕ ਹੀ ਆ ਫਿਲਮ, ਜੇ ਲਾਉਂਦੇ ਆ ਤਾਂ ਫਿਰ ਐਂ ਹੋ ਜਾਂਦਾ ਹਨਾ। ਪਰ ਲਾਉਣਾ ਚਾਹੀਦਾ, ਹੁਣ ਲੱਗਿਆ ਕਰੂ, ਜੇ ਸਾਰੇ ਦੇਖਣਗੇ ਨਾ ਬਈ ਤਾਂ ਫਿਰ ਹੋਰ ਸੱਚੀ ਹੋਰ ਪੈਸਾ ਆਊਗਾ, ਹੋਰ ਲੱਗੂਗਾ ਬਹੁਤ।
ਜੀ। ਦੇਖੋ, ਸਾਡੀ ਸਾਡੀ ਨਾ ਮੰਡੀ ਬਹੁਤ ਛੋਟੀ ਆ ਬਾਈ।
ਹਾਂ
ਸਾਡੀ ਜਿਹੜੀ ਪੰਜਾਬੀ ਬੋਲਣ ਵਾਲੇ ਜਿਹੜੇ ਆਡੀਅੰਸ ਆ, ਉਹ ਚਾਰ ਕਰੋੜ ਬੰਦਾ ਆ ਪੰਜਾਬੀਆਂ ਦੀ। ਪਰ ਹੁਣ ਕੀ ਹੋ ਗਿਆ, ਤੁਸੀਂ ਦੇਖੋ ਵੀ ਜਿਹੜੇ ਹੁਣ ਗਾਣੇ ਬਾਲੀਵੁੱਡ 'ਚ ਹਿੱਟ ਹੋਣ ਲੱਗ ਗਏ। ਹੁਣ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵੀ ਪੰਜਾਬੀ ਗਾਣੇ ਸੁਣਨ ਲੱਗ ਗਈ, ਔਰ ਉਹ ਦਿਨ ਦੂਰ ਨਹੀਂ ਜਿੱਦਣ ਉਹ ਪੰਜਾਬੀ ਫਿਲਮਾਂ ਵੀ ਦੇਖਣਗੇ। ਪਹਿਲਾਂ ਪ੍ਰੋਬਲਮ ਇਹੀ ਸੀ ਨਾ ਕਿ ਉਹਨਾਂ ਦੀ ਟਿਊਸ਼ਨ ਨਹੀਂ ਹੋ ਰਹੀ ਸੀ ਪੰਜਾਬੀ ਦੀ, ਉਹਨਾਂ ਨੂੰ ਪੰਜਾਬੀ ਸਮਝ ਨਹੀਂ ਸੀ ਆਉਂਦੀ। ਹੁਣ ਹਰ ਇੱਕ ਬੰਦਾ ਜਿਹੜਾ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਉਹ ਪੰਜਾਬੀ ਗਾਣਾ ਸਮਝ ਲੈਂਦੇ ਆ। ਇਹ ਆਪਾਂ ਮੰਨਦੇ ਇਸ ਗੱਲ ਨੂੰ। ਜੇ ਉਹ ਸਮਝਣ ਲੱਗ ਗਏ, ਪੰਜਾਬੀ ਗਾਣਿਆਂ ਨੂੰ ਸਮਝਣ ਲੱਗ ਗਏ, ਲੈਂਗੁਏਜ ਨੂੰ ਸਮਝਣ ਲੱਗ ਗਏ, ਇਹ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਲਈ ਬਹੁਤ ਵੱਡਾ ਪਲੇਟਫਾਰਮ ਆ। ਔਰ ਮੈਂ ਸੱਚੀ ਜਿਹੜੇ ਸਾਡੇ ਸਿੰਗਰ ਜਿਨ੍ਹਾਂ ਦੇ ਗਾਣੇ ਬਾਲੀਵੁੱਡ ਵਿੱਚ ਆਉਣ ਲੱਗ ਗਏ, ਉਹਨਾਂ ਨੂੰ ਵਧਾਈ ਦਿੰਦਾ, ਔਰ ਉਹਨਾਂ ਦੇ ਕਰਕੇ ਹੁਣ ਆਉਣ ਵਾਲੇ ਸਮੇਂ 'ਚ ਲੋਕ ਪੰਜਾਬੀ ਫਿਲਮਾਂ ਵੀ ਦੇਖਣਗੇ। ਜੀ
ਇਸ ਫਿਲਮ ਨਾਲ ਭਾਜੀ ਇਸ ਫਿਲਮ ਨਾਲ ਭਾਜੀ ਜੱਸੇ ਨੂੰ ਜੱਸੇ ਨੂੰ ਪਛਾਣ ਮਿਲੀ ਹੈ ਨਾ, ਜੱਸੇ ਦਾ ਵੀ ਕਿਰਦਾਰ ਵੀ
ਜੀ ਡੈਫੀਨੇਟਲੀ ਬਾਈ ਜੀ, ਡੈਫੀਨੇਟਲੀ, ਕਿਉਂਕਿ ਦੇਖੋ ਸਾਡੇ ਜੱਸੇ ਵੀਰ ਹੁਣੀ ਇਹ ਹੁਣ ਆਪਣੇ ਬਾਲੀਵੁੱਡ ਵਿੱਚ ਕੰਮ ਕਰਕੇ ਆਏ ਨੇ, ਐਨੀਮਲ movie 'ਚ ਕੰਮ ਕੀਤਾ ਹੈ, ਪਰ ਆਹ ਫਿਲਮ ਤੋਂ ਬਾਅਦ ਇਹ ਕਿਸੇ ਨੂੰ ਦੱਸਣਾ ਨਹੀਂ ਪਊਗਾ ਕਿ ਸਾਡੇ ਭਰਾ ਨੇ ਐਨੀਮਲ 'ਚ ਕੰਮ ਕੀਤਾ, ਕਿਉਂਕਿ ਸਾਡਾ ਵੀ ਲੈਵਲ ਉਹ ਹੋ ਸਕਦਾ ਹੈ।
ਐਨੀਮਲ movie.
ਸਾਡੀ ਲੈਂਗੁਏਜ ਕੋਈ ਛੋਟੀ ਲੈਂਗੁਏਜ ਨਹੀਂ, ਪੰਜਾਬੀ ਮਾਂ ਬੋਲੀ ਬਹੁਤ ਵੱਡੀ ਬੋਲੀ ਆ। ਇਹਦੇ 'ਚ ਤੁਸੀਂ ਪਿਆਰ ਨਾਲ ਕਿਸੇ ਨੂੰ ਬੋਲਦੇ ਤਾਂ ਪਿਆਰ ਵੀ ਬਹੁਤ ਜ਼ਾਹਰ ਹੁੰਦਾ, ਔਰ ਜੇ ਕਿਸੇ ਨੂੰ ਗਾਲ ਵੀ ਕੱਢਣੀ ਹੋਵੇ ਤਾਂ ਵੀ ਸਵਾਦ ਆ ਜਾਂਦਾ।
ਭਾਜੀ, ਇਹਨਾਂ ਨੂੰ ਤਿੰਨ ਤਿੰਨ ਵਾਰੀ ਪੈਸੇ ਮਿਲੇ ਆ ਕਿ ਇੱਕ ਇੱਕ ਰੋਲ ਦੇ ਪੈਸੇ ਮਿਲੇ ਆ ਵੱਡੇ?
ਕਿਹਨੂੰ ਜੀ?
ਇਹ ਮਤਲਬ ਡਬਲ ਰੋਲ ਭਾਜੀ, ਡਬਲ ਰੋਲ ਹੈ।
ਦਸ ਦਸ।
ਨਹੀਂ ਨਹੀਂ,
ਨਹੀਂ ਨਹੀਂ ਜੀ, ਅ- ਅਸੀਂ ਤਾਂ ਸਾਰੇ ਭਰਾ ਹੀ ਆ ਜੀ, ਕੋਈ ਚੱਕਰ ਨਹੀਂ, ਪੈਸਿਆਂ ਦਾ ਕੋਈ ਚੱਕਰ ਹੀ ਨਹੀਂ ਹੈ ਜੀ।
ਪੈਸੇ ਚਾਹੀਦੀ ਨਹੀਂ ਜੀ ਵੱਡੇ ਦੇ।
ਇਹ ਜਿਹੜੀ ਗੀਤ ਐਮ ਪੀ ਥ੍ਰੀ ਇਹਨਾਂ ਦੀ ਹੋਈ ਹੈ
ਸਿੱਪੀ ਵੀਰੇ, ਸਿੱਪੀ
ਜੀ।
ਮੜਾ ਬਾਈ।
ਇਹ ਜੀ ਵੀਰੇ,
ਸਿੱਪੀ ਵੀਰੇ, ਮੇਰਾ ਸਵਾਲ ਹੈ, ਜਿਸ ਤਰ੍ਹਾਂ ਹੁਣ ਹਰ ਗੈਂਗਸਟਰ ਦਾ ਅੰਤ ਮੌਤ ਤਾਂ ਨਹੀਂ ਹੋ ਸਕਦੀ, ਅਹ ਸੁਧਾਰ ਵੀ ਹੋ ਸਕਦਾ ਹੈ।
ਬਾਈ ਜੀ ਦੇਖੋ, ਬਿਲਕੁਲ ਸੁਧਾਰ ਹੋ ਸਕਦਾ ਜੀ।
ਵੀ ਹਰ ਗੈਂਗਸਟਰ ਦਾ
ਦੇਖੋ ਇਹ ਫਿਲਮਾਂ ਨੇ ਬਾਈ ਜੀ, ਮੈਂ ਫਿਰ ਉਸੇ ਗੱਲ ਤੇ ਜਦੋਂ ਆਉਂਦੇ ਨਾ, ਅਸੀਂ ਇਸ ਚੀਜ਼ ਨੂੰ ਬੜਾ ਫੇਸ ਕਰਦੇ ਹਾਂ ਕਿ ਜਦੋਂ ਅਸੀਂ ਕੋਈ ਵੀ ਪੰਜਾਬੀ ਫਿਲਮ ਬਣਾ ਕੇ ਆਡੀਅੰਸ ਨੂੰ ਮਿਲਦੇ ਹਾਂ ਜਾ ਕੇ, ਤਾਂ ਮੋਰ ਓਵਰ ਸਾਨੂੰ ਇੱਕ ਸਵਾਲ ਕੀਤਾ ਜਾਂਦਾ ਕਿ ਫਿਲਮ ਵਿੱਚ ਮੈਸੇਜ ਕੀ ਹੈ।
ਹੂੰ
ਹੁਣ ਦੇਖੋ ਬਾਈ ਜੀ, ਮੈਸੇਜ ਲੈਣਾ ਜਾਂ ਨਾ ਲੈਣਾ ਹਰ ਆਪਣੇ ਤੇ ਡਿਪੈਂਡ ਆ। ਇਸ ਫਿਲਮ 'ਚ ਵੀ ਬਥੇਰੇ ਮੈਸੇਜ ਨਿਕਲਦੇ ਹੋਣਗੇ, ਬੰਦਾ ਕੱਢਣ ਵਾਲਾ ਚਾਹੀਦਾ ਹੈ। ਪਰ ਜਦੋਂ ਕੋਈ ਵੀ ਹੋਰ ਲੈਂਗੁਏਜ 'ਚ ਫਿਲਮ ਆਉਂਦੀ, ਅਸੀਂ ਕਦੇ ਮੈਸੇਜ ਨਹੀਂ ਪੁੱਛਦੇ। ਕਿਤੇ ਨਾ ਕਿਤੇ ਇਹ ਉਹ ਗੱਲ ਹੋ ਗਈ ਵੀ ਸਾਡਾ ਆਪਦਾ ਨਾ ਕੁਝ ਵੱਡਾ ਕਰੇ।
ਹੂੰ
ਹੁਣ ਆਪਾਂ ਜੇ ਗੱਲ ਕਰੀਏ ਵੀ ਅਸੀਂ ਕਹਿੰਦੇ ਕਿ ਇਸ ਫਿਲਮ ਦੇ ਵਿੱਚ ਗੋਲੀ ਚੱਲ ਰਹੀ ਹੈ, ਫਲਾਨਾ ਹੋ ਰਿਹਾ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਬੰਦ ਕਰੀਏ ਫਿਰ ਘਰਾਂ 'ਚ ਨੈਟਫਲਿਕਸ ਵੀ ਬੰਦ ਕਰ ਦਈਏ। ਉਹ ਤਾਂ ਕਦੇ ਹੋ ਹੀ ਨਹੀਂ ਰਿਹਾ, ਨਾ ਨੈਟਫਲਿਕਸ ਬੰਦ ਹੋ ਰਿਹਾ, ਨਾ YouTube ਬੰਦ ਹੋ ਰਿਹਾ। ਅਸੀਂ ਜੇ ਵਿਰੋਧ ਕਰਾਂਗੇ ਇਨ ਫਿਊਚਰ, ਸਮਝ ਲਓ ਅਸੀਂ ਆਪਦੀ ਪੰਜਾਬੀ ਮਾਂ ਬੋਲੀ ਨੂੰ ਨੱਪ ਰਹੇ ਹਾਂ। ਇਹ ਇੱਕ ਆਰਟ ਹੈ, ਇਹਨੂੰ ਆਰਟ ਦੇ ਤੌਰ ਤੇ ਲੈਣਾ ਚਾਹੀਦਾ, ਇਹਨੂੰ ਆਰਟ ਦੇ ਤੌਰ ਤੇ ਇੰਜੋਏ ਕਰਨਾ ਚਾਹੀਦਾ, ਇਸ ਤੋਂ ਵੱਧ ਕੁਛ ਨਹੀਂ।
ਨਾਲੇ ਤਾਂ ਉਦੋਂ ਸੀ ਜਦੋਂ ਡੀ ਡੀ ਵਨ ਤੇ ਮੈਟਰੋ ਚੱਲਦੇ ਸੀ ਵੀ ਧੱਕੇ ਨਾਲ ਦੋ ਹੀ ਚੈਨਲ ਦਿਖਾਏ ਜਾਂਦੇ ਸੀ ਵੀ ਇਹੀ ਦੇਖਣਾ ਜੀ ਤੁਸੀਂ।
ਜੀ।
ਹੁਣ ਤਾਂ ਟਰੱਕ ਦੇਣੇ ਟਰੱਕ ਦੇਣੇ ਫਿਲਮਾਂ ਆਉਂਦੀਆਂ ਨੇ, ਜਿਵੇਂ ਗਾਣੇ ਆਉਂਦੇ ਹੁੰਦੇ ਨੇ, ਬਦਲੀ ਜਾਓ।
ਜਿੰਨਾ ਜਦੋਂ ਜਦੋਂ ਜਿਸ ਕਾਲ ਦੇ ਵਿੱਚ ਕਰੋਨਾ ਵਾਇਰਸ ਆਇਆ ਸੀਗਾ, ਮੈਨੂੰ ਲੱਗਦਾ ਕਿ ਉਸ ਕਾਲ ਦੇ ਵਿੱਚ ਲੋਕਾਂ ਦੇ ਦੇਖਣ ਵਿੱਚ ਚੇਂਜ ਆਈ ਆ। ਉਸ ਟਾਈਮ ਤੇ ਲੋਕਾਂ ਨੇ ਆਪਣੇ ਘਰ ਵੇਖ ਕੇ ਨੈਟਫਲਿਕਸ ਜਾਂ ਹੋਰ ਚੀਜ਼ਾਂ ਇੰਨੀਆਂ ਕਿ ਦੇਖ ਲਈਆਂ ਵੀ ਹੁਣ ਉਹਨਾਂ ਨੂੰ ਉਸ ਲੈਵਲ ਦਾ ਸਿਨੇਮਾ ਪੰਜਾਬੀ ਵਿੱਚ ਵੀ ਚਾਹੀਦਾ। ਅਸੀਂ ਕਹਿੰਦੇ ਕਿਉਂ ਨਹੀਂ ਪੰਜਾਬੀ ਫਿਲਮਾਂ ਚੱਲਦੀਆਂ? ਕਿਉਂਕਿ ਜਿਹੜੇ ਸਾਡੇ ਲੋਕਾਂ ਦੇ ਕੁਛ ਕੁ ਭਰਾਵਾਂ ਦੇ ਕੁਐਸਚਨ ਆ, ਉਹ ਪ੍ਰੋਡਿਊਸਰ ਨੂੰ ਇੰਨਾ ਕੁ ਡਰਾ ਦਿੰਦੇ ਆ ਕਿ ਉਹ ਹੱਥ ਨਹੀਂ ਪਾਉਂਦਾ।
ਪਰ ਘਰ ਬੈਠ ਕੇ ਉਹਨਾਂ ਦੇ ਬੱਚੇ ਨੈਟਫਲਿਕਸ ਦੇਖ ਰਹੇ ਨੇ। ਪਰ ਜਿਹੜੀ ਇਹ ਫਿਲਮ ਹੈ, ਇਹ ਮੈਂ ਰੱਬ ਤੋਂ ਡਰ ਕੇ ਕਹਿੰਦਾ, ਪ੍ਰਮਾਤਮਾ ਤੋਂ, ਇਹ ਉਹਨੂੰ ਕੰਪੀਟੀਸ਼ਨ ਦੇਗੀ ਜੋ ਨੈਟਫਲਿਕਸ ਤੇ ਕੰਟੈਂਟ ਹੈ ਤੇ ਜਾਂ ਜਿਹੜੀਆਂ ਬਾਲੀਵੁੱਡ ਦੀਆਂ ਫਿਲਮਾਂ ਨੇ, ਚਾਹੇ ਉਹ ਸਾਊਥ ਦੀਆਂ ਫਿਲਮਾਂ ਨੇ, ਡੈਫੀਨਿਟਲੀ ਉਹਨਾਂ ਨੂੰ ਕੰਪੀਟੀਸ਼ਨ ਦੇਗੀ। ਬਸ ਇੱਕ ਵਾਰੀ ਜਦੋਂ ਕੋਈ ਤੁਹਾਡਾ ਆਪਦਾ, ਇਹ ਸਾਡਾ ਪੇਪਰ ਆ, ਅਸੀਂ ਐਗਜ਼ਾਮ ਦਿੱਤਾ ਔਰ ਅਸੀਂ ਚਾਹੁੰਦੇ ਵੀ ਸਾਡੀ ਆਡੀਅੰਸ ਸਾਡਾ ਪੇਪਰ ਚੈੱਕ ਕਰੇ, ਚੈੱਕ ਕਰਨ ਤੋਂ ਬਾਅਦ ਸਾਨੂੰ ਪਾਸ ਫੇਲ ਕਰੇ, ਫਿਰ ਅਸੀਂ ਮੰਨ ਲਾਂਗੇ।
ਨਿਸ਼ਾਨ ਬਾਈ।
ਆਓ ਜੀ।
ਯਾਰ ਬਾਈ, ਐਡਾ ਵੱਡਾ ਚੇਂਜ ਮੈਨੂੰ ਸਿਰਾ ਲੱਗਿਆ, ਸਵਾਦ ਆ ਗਿਆ ਬਾਈ ਨੂੰ ਦੇਖ ਕੇ, ਬੜੇ ਟਾਈਮ ਬਾਅਦ ਉਹ ਵੀ ਐਨ ਓਕੇ ਰਿਪੋਰਟ ਆ ਗਿਆ।
ਜੀ ਜੀ।
ਹਾਂਜੀ, ਹੁਣ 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 ਦੱਸੋ।
ਹੁਣ ਦੱਸੋ।
ਓਪਨ ਐਂਡਿੰਗ ਦਿਖਾਈ ਗਈ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ ਕਿਰਦਾਰ?
ਕਿਹਦੀ ਕੀ ਸਾਡੀ ਮਤਲਬ ਉਹ ਤਾਂ ਉਹ ਤਾਂ ਕਰੈਕਟਰ ਹੈ ਜੀ, ਉਹ ਤਾਂ ਅਸੀਂ ਕਰੈਕਟਰ ਕੀਤਾ ਦੋਨਾਂ ਭਰਾਵਾਂ ਨੇ, ਹਨਾ। ਤੇ ਬਾਕੀ ਪਹਿਲਾਂ ਮੈਂ ਇੱਕ ਗੱਲ ਪੁੱਛਣੀ ਚਾਹੂੰਗਾ, ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੈ, ਤੁਹਾਨੂੰ ਤੁਹਾਨੂੰ ਫਿਲਮ 'ਚ ਕੁਝ ਲੱਗਿਆ ਇਹੋ ਜਿਹਾ ਵੀ ਜਿਹੜਾ
ਕਿਸੇ ਨੂੰ ਦੇਖਣੀ ਚਾਹੀਦੀ ਹੈ ਉਹ
ਵੀ ਵੀ ਤੁਹਾਨੂੰ ਲੱਗਿਆ ਵੀ ਵੀ ਕੁਝ ਇਹੋ ਜਿਹਾ ਕੋਈ ਇਤਰਾਜ਼ਯੋਗ ਤੁਹਾਨੂੰ ਫਿਲਮ 'ਚ ਲੱਗਿਆ ਕੁਝ ਵੀ? ਮੰਨ ਲਓ ਜੇ ਕੁਝ ਕੋਈ ਵੀ ਕੋਈ ਇਹੋ ਜਿਹੀ ਚੀਜ਼ ਲੱਗੀ ਵੀ ਕੁਝ ਗਲਤ ਚੀਜ਼ ਪ੍ਰਮੋਟ ਹੋ ਰਹੀ ਹੋਵੇ, ਇਹੋ ਜਿਹਾ ਕੁਝ?
ਨਹੀਂ, ਮੈਨੂੰ ਲੱਗਦਾ ਵੀ ਇਹ ਮੈਨੂੰ ਇੱਕ ਚੀਜ਼ ਲੱਗੀ, ਜਿੰਨਾ ਕਿ ਮੀਡੀਆ ਦੇ ਭਰਾ ਅੰਦਰੋਂ ਜਦੋਂ ਬਾਹਰ ਆ ਰਹੇ ਸੀ ਉਹ ਮਿਲੇ ਆ, ਤੇ ਮੈਨੂੰ ਹਰ ਇੱਕ ਨੇ ਇਹ ਕਹੀ ਆ ਯਾਰ ਵੀ this is movie, ਜਿੰਨੇ ਕਿ ਮਿਲੇ ਨੇ ਵੀ ਇਹਨੂੰ movie ਕਹਿੰਦੇ ਨੇ। ਮੈਨੂੰ ਵੀ ਲੱਗਾ ਕਿ ਇਹਨੂੰ ਫਿਲਮ ਕਹਿੰਦੇ ਨੇ ਯਾਰ। ਮੈਂ ਮੈਂ ਖੁਦ ਆਪਣੀ ਫਿਲਮ ਦੇਖਣ ਤੋਂ ਬਾਅਦ ਮੈਨੂੰ ਖੁਸ਼ੀ ਹੋਈ ਕਿ ਜਿੱਦਾਂ ਦੀ ਫਿਲਮ ਮੈਂ ਬਣਾਉਣਾ ਚਾਹੁੰਦਾ ਸੀਗਾ। ਤੁਸੀਂ ਮੈਨੂੰ ਪੁੱਛਿਆ ਕਿ ਮੈਂ ਇੰਨੀਆਂ ਘੱਟ ਫਿਲਮਾਂ ਕਿਉਂ ਕਰਦਾ, ਉਹਦਾ ਰੀਜ਼ਨ ਇਹੀ ਸੀ ਯਾਰ ਵੀ ਜੇ ਆਵੇ ਤਾਂ ਕੁਝ ਇਹੋ ਜਿਹਾ ਆਵੇ ਜਿਹਦੇ 'ਚ ਇੰਟਰਵੈਲ ਹੋਈ ਪਤਾ ਨਹੀਂ ਲੱਗਾ ਵੀ ਇੰਟਰਵੈਲ ਹੋ ਗਈ, ਐਂ ਲੱਗਦਾ ਸੀ ਯਾਰ ਹੁਣੇ ਫਿਲਮ ਹੋਈ ਸ਼ੁਰੂ ਹੋਈ ਹੈ, ਔਰ ਇੰਟਰਵੈਲ ਤੋਂ ਬਾਅਦ ਫਿਲਮ ਖਤਮ ਹੋਈ ਉਹ ਵੀ ਨਹੀਂ ਪਤਾ ਲੱਗਾ, ਯਾਰ ਲੱਗਦਾ ਸੀ ਹੁਣੇ ਇੰਟਰਵੈਲ ਲੰਘ ਕੇ ਗਈ ਹੈ। ਸੋ ਚੰਗੀ movie ਤੇ ਆਹੀ ਗੁਣ ਹੁੰਦਾ ਹੈ ਕਿ ਉਹਦੇ ਸ਼ੁਰੂ ਹੁੰਦਿਆਂ ਖਤਮ ਹੁੰਦਿਆਂ ਪਤਾ ਨਹੀਂ ਲੱਗਦਾ, ਲੋਕਾਂ ਦਾ ਇੰਟਰਸਟ ਹੀ ਇੰਨਾ ਬਣਿਆ ਰਹਿੰਦਾ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਯਾਰ ਦੋ ਘੰਟੇ ਲੰਘ ਗਏ। ਇਹ ਇਕੱਲਾ ਮੈਂ ਨਹੀਂ, ਤੁਹਾਨੂੰ ਵੀ ਸ਼ਾਇਦ ਇਹੀ ਲੱਗਿਆ ਹੋਊਗਾ ਜੀ।
ਇੱਕ ਬਾਕੀ ਅਸੀਂ ਆਪਣਾ ਡਾਇਰੈਕਟਰ ਨੂੰ ਵੀ ਸਾਡੇ ਨੂੰ ਅਸੀਂ ਕ੍ਰੈਡਿਟ ਦੇਣਾ ਚਾਹੁੰਦੇ ਹਾਂ ਨਾ, ਕਿਉਂਕਿ ਜਦੋਂ ਇੰਨੇ ਜ਼ਿਆਦਾ ਕਰੈਕਟਰ ਹੋ ਜਾਂਦੇ ਨੇ ਇੱਕ movie ਦੇ ਵਿੱਚ ਹਨਾ, ਤੇ ਉਹਨਾਂ ਨੂੰ ਸਾਰਿਆਂ ਦੀ ਕਰੈਕਟਰਾਈਜੇਸ਼ਨ ਪ੍ਰੋਪਰ ਕਰਨੀ, ਫਿਲਮ ਦੇ ਵਿੱਚ ਉਹਨਾਂ ਨੂੰ ਸਪੇਸ ਦੇਣੀ ਸਾਰੇ ਮਤਲਬ ਐਕਟਰਾਂ ਨੂੰ ਨਾ, ਇਹ ਬਹੁਤ ਕਮਾਲ ਦੀ।
ਸੈਵੀਓ ਸੈਵੀਓ ਕਿਹਾ ਕਿ ਅੱਛਾ, ਜੇ ਤੁਸੀਂ ਤੁਸੀਂ ਸਾਡੇ ਡਾਇਰੈਕਟਰ ਨੂੰ ਮਿਲੇ ਆ ਪਹਿਲਾਂ, ਔਰ ਉਹ ਇੱਕ ਛੋਟੀ ਉਮਰ ਦਾ ਮਤਲਬ ਇੱਕ ਯੰਗ ਪਰਸਨ ਹੈ,
ਹਾਂ
ਅੱਛਾ ਅੱਛਾ
ਔਰ ਯਾਰ ਦੇਖੋ ਇੰਨੇ ਕਰੈਕਟਰਾਂ ਨੂੰ ਸਾਂਭਣਾ ਤੇ ਉਹਨੂੰ ਜਸਟੀਫਾਈ ਕਰਨਾ ਹਰ ਇੱਕ ਚੀਜ਼ ਨੂੰ, ਔਰ ਮਤਲਬ ਦੋ ਘੰਟੇ ਦੀ ਫਿਲਮ ਨੂੰ ਸਾਂਭਣਾ ਔਰ ਉਹਨੂੰ ਇੱਕੋ ਮਤਲਬ ਅੱਪ ਤੋਂ ਅੱਪ ਗ੍ਰਾਫ ਲੈ ਕੇ ਆਣਾ ਐਂਡ ਤੱਕ, ਇਹ ਸੌਖਾ ਨਹੀਂ ਹੁੰਦਾ। ਸੋ ਮੈਂ ਡੈਫੀਨਿਟਲੀ ਆਪਣੀ ਫਿਲਮ ਦੇ ਡਾਇਰੈਕਟਰ ਲਈ ਮੈਂ ਕਲੈਪਿੰਗ ਕਰੂੰਗਾ ਕਿ ਉਹਨੇ ਬਹੁਤ ਸੋਹਣੀ ਫਿਲਮ ਬਣਾਈ ਹੈ ਸੈਵੀਓ, ਵੈਰੀ ਨਾਈਸ।
ਹਾਂ, ਸਾਡੇ ਡਾਇਰੈਕਟਰ ਸਾਹਿਬ ਜੀ, ਇਹਨਾਂ ਨੂੰ
ਹਾਂ
ਆਹ ਦੱਸੋ ਤੁਸੀਂ ਹੁਣ ਤੁਹਾਨੂੰ ਲੱਗਦਾ ਹੈ ਕਿ ਇੱਕ ਐਡੀ ਏਜ ਦਾ ਬੰਦਾ ਐਡੀ ਵੱਡੀ ਫਿਲਮ ਬਣਾ ਸਕਦਾ ਹੈ?
ਬਰੀਕੀ ਤੁਸੀਂ ਪੁੱਛੋ ਕਿਉਂਕਿ ਬਹੁਤ ਵਧੀਆ ਕੰਮ ਯਾਰ।
ਤੇ ਅੱਜ ਫਿਲਮ ਰਿਲੀਜ਼ ਹੋ ਚੁੱਕੀ ਹੈ ਜੀ, ਅੱਜ ਪੱਚੀ ਅਪ੍ਰੈਲ ਹੈ ਤੇ ਅੱਜ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗ ਚੁੱਕੀ ਹੈ।
ਤੇ ਸਭ ਤੋਂ ਵੱਡੀ ਗੱਲ ਲਿਖੀ ਆ, ਲਿਖੀ
ਔਰ
ਅੱਛਾ, ਲਿਖੀ ਵੀ ਆਪ ਹੈ ਔਰ ਬੋਲਦਾ ਬਹੁਤ ਘੱਟ ਹੈ ਬੰਦਾ ਇਹ।
ਆਪ ਡਾਇਰੈਕਟਰ ਸਾਹਿਬ ਨੇ। ਹੂੰ।
ਇਹਨੂੰ ਕੁਛ ਵੀ ਕਹੋ, ਹਾਂਜੀ ਵੀਰੇ ਠੀਕ ਹੈ, ਹਾਂਜੀ ਵੀਰ, ਕਰਨੀ ਇਹਨੇ ਮਰਜ਼ੀ ਆਪਦੀ।
ਫਿਲਮ 'ਚ ਬੋਲਣ ਲਈ ਰੱਖੀਆਂ ਹੋਈਆਂ ਸੀ ਗੱਲਾਂ ਤੇ ਉਹ ਬੋਲਤੀਆਂ ਸਾਰੀਆਂ।
ਆ ਮਾੜਾ ਕਰੋ ਗੱਲ ਵੀ ਕੋਈ ਕੋਈ।
ਬਹੁਤ ਸੋਹਣੀ ਫਿਲਮ ਬਣਾਈ ਹੈ, ਵੈਰੀ ਨਾਈਸ।
ਕੀ ਆ, ਟੈਕਨੀਕਲ ਚੀਜ਼ਾਂ
ਬੋਲੋ
ਹਾਂ, ਦੋ ਗਰਲਸ ਵੀ ਨੇ ਸਾਡੀ ਫਿਲਮ 'ਚ।
ਫਿਲਮ 'ਚ ਖੂਬਸੂਰਤ ਬਹੁਤ ਨੇ ਨਾ, ਤੇ ਫਿਲਮ ਨੂੰ ਬੰਨ੍ਹ ਕੇ ਟੈਕਨੀਕਲ ਚੀਜ਼ਾਂ ਹੀ ਰੱਖਦੀਆਂ ਨੇ।
ਸਾਡੇ ਸੌਰੀ,
ਰਵੀ
ਤੁਸੀਂ ਸਾਰਿਆਂ ਨੂੰ ਸੌਰੀ ਬਾਈ।
ਮੈਂ ਹਾਂਜੀ
ਜਗ੍ਹਾ ਦੇ ਕੋਲ
ਆ ਦੋ
ਤੇ
ਇਹ
ਗਰਲਸ ਵੀ ਨੇ ਸਾਡੀ ਫਿਲਮ 'ਚ।
ਆਪਣਾ
ਆ ਜਾਓ।
ਸਾਡੀ ਫਿਲਮ ਦੀ ਹੀਰੋਇਨ ਹੈ ਜੀ ਬਲਜਿੰਦਰ ਬੈਂਸ।
ਹਾਂ,
ਇਹਨਾਂ ਨੇ ਇੱਕ ਪਹਿਲੀ movie ਐਜ਼ ਅ ਹੀਰੋਇਨ ਕੀਤੀ। ਮੈਂ ਚਾਹੁੰਦਾ ਤੁਸੀਂ ਇਹਨਾਂ ਨੂੰ ਵੀ ਕੁਐਸਚਨ ਕਰੋ।
ਕੁੱਲ ਜੀ
ਹਾਂਜੀ
ਕੁੱਲ ਆਪਣੇ ਆ ਜਾਓ।
ਆਓ ਜੀ।
ਹਾਂਜੀ ਤੁਸੀਂ
ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਰਿਆਂ ਨੂੰ ਫਿਲਮ ਤੇ ਲਾਲੀ ਦਾ ਕਰੈਕਟਰ ਕਿਵੇਂ ਲੱਗਿਆ? Thank you, thank you. ਸਾਰੇ ਜਣੇ ਜ਼ਰੂਰ ਜਾ ਕੇ ਵੇਖਿਓ, ਸਾਰਿਆਂ ਨੇ ਬਹੁਤ ਹੀ ਮਿਹਨਤ ਕੀਤੀ ਆ ਤੇ ਮੈਂ ਵੀ ਬਹੁਤ ਬਲੈਸਡ ਫੀਲ ਕਰਦੀ ਹਾਂ ਕਿ ਮੈਨੂੰ ਪਾ- ਇਸ ਫਿਲਮ ਦਾ ਪਾਰਟ ਬਣਨ ਦਾ ਮੌਕਾ ਮਿਲਿਆ। So thank you so much ਤੇ ਰਿਵਿਊਜ਼ ਜ਼ਰੂਰ ਦਿਓ ਕਿ ਕਿਵੇਂ ਲੱਗੀ ਸਾਰਿਆਂ ਨੇ। ਸਾਰਿਆਂ ਨੇ ਬਹੁਤ ਹੀ ਹਾਰਡ ਵਰਕ ਕੀਤਾ ਹੈ ਤੇ ਤੁਸੀਂ ਦੇਖ ਹੀ ਲਿਆ, ਕਿਸੇ ਵੀ ਇੱਕ ਕੈਰੈਕਟਰ ਦੀ movie ਨਹੀਂ ਹੈਗੀ, ਸਾਰਿਆਂ ਦਾ ਰੋਲ ਬਹੁਤ ਹੀ ਜ਼ਿਆਦਾ ਸੋਲਿਡ ਤੇ ਪਾਵਰਫੁਲ ਹੈ। So thank you so much everyone.
ਤੁਸੀਂ
ਹਾਂਜੀ,
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਮ, ਹਮੇਸ਼ਾ ਤੁਸੀਂ ਨੈਗੇਟਿਵ ਕਿਰਦਾਰ ਕਰਦੇ ਹੋ, ਸੋ ਕਦੇ ਲੱਗਦਾ ਕਿ ਮੈਂ ਭੱਜਾਂ ਹੁਣ ਇਹਨਾਂ ਕਿਰਦਾਰਾਂ ਤੋਂ?
ਨਹੀਂ, ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਇੱਕ ਗੱਲ ਕਹਿਣੀ ਚਾਹੂੰਗਾ ਪੁਲਿਸ, ਕਿਉਂਕਿ ਇਹਨਾਂ ਨੇ ਸਾਡੇ ਤੋਂ ਸਟੋਰੀ ਵੀ ਨਹੀਂ ਸੁਣੀ।
ਨਹੀਂ ਨਹੀਂ, ਨੈਗੇਟਿਵ ਨਹੀਂ ਕਰਦੀ ਮੈਂ। Thank
ਅਸੀਂ ਕਿਹਾ ਇੱਕ ਤੁਹਾਡੇ ਲਈ ਸਪੈਸ਼ਲ ਸੀਨ ਹੈ ਤੇ ਤੁਸੀਂ ਕਰਨਾ ਨਾ ਤੇ ਨਾਲ ਦੀ ਨਾਲ ਆ ਗਏ।
ਨਹੀਂ ਨਹੀਂ, thank you, thank you.
ਇਹ ਬਹੁਤ ਵੱਡੀ ਗੱਲ ਹੈ।
ਨਹੀਂ, ਐਕਚੁਅਲੀ ਇੱਕ ਤਾਂ ਹੁੰਦਾ ਮੇਰੇ ਲਈ ਗੀਤ ਐਮ ਪੀ ਥ੍ਰੀ ਮੇਰੇ ਘਰ ਦੀ ਕੰਪਨੀ ਸਮਝ ਲਓ ਹੁਣ। ਸੋ ਮੈਨੂੰ ਜਿਸ ਵੇਲੇ ਵੀ ਬੁਲਾਇਆ ਜਾਊਗਾ, ਮੈਂ ਅਵੇਲੇਬਲ ਹਾਂ ਉਹਨਾਂ ਲਈ ਹਮੇਸ਼ਾ। ਔਰ ਜਿਵੇਂ ਹੁਣ ਸੈਵੀਓ ਨੇ ਕਿਹਾ ਪਹਿਲਾਂ ਕਿ ਅ, ਮੇਰੇ ਆਰਟਿਸਟ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ, ਮੈਨੂੰ ਲੱਗਦਾ ਕਿ ਆਰਟਿਸਟ ਉਦੋਂ ਹੀ ਚੰਗਾ ਕੰਮ ਕਰ ਸਕਦਾ, ਡਾਇਰੈਕਟਰ ਨੇ ਹੀ ਕਰਾਉਣਾ ਹੁੰਦਾ। ਸੋ ਇਹ ਸਾਰਾ ਕ੍ਰੈਡਿਟ ਸਾਡੇ ਕੰਮ ਦਾ ਮੈਨੂੰ ਲੱਗਦਾ ਕਿ ਸੈਵੀਓ ਉਹਨਾਂ ਨੂੰ ਜਾਂਦਾ।
ਹੂੰ ਬਿਲਕੁਲ।
ਔਰ ਯੰਗ ਡਾਇਰੈਕਟਰ ਨੇ ਬਹੁਤ ਅੱਛੀ ਫਿਲਮ ਬਣਾਈ ਹੈ, ਤੁਸੀਂ ਸਾਰਿਆਂ ਨੇ ਦੇਖ ਲਿਆ। ਮੈਂ ਤੁਹਾਨੂੰ ਕੱਲੇ ਕੱਲੇ ਸਾਰਿਆਂ ਨੂੰ ਹੀ ਤਕਰੀਬਨ ਜਿਨ੍ਹਾਂ ਜਿਨ੍ਹਾਂ ਨੇ ਬਾਈਟਸ ਕੀਤੀਆਂ, ਮੈਂ ਪੁੱਛਿਆ ਕਿ ਤੁਹਾਨੂੰ ਕਿਵੇਂ ਲੱਗੀ। ਹੁਣ ਤੁਹਾਡੇ ਹਵਾਲੇ ਹੈ।
ਨਾਲੇ ਸ- ਅਹ ਮੈਨੂੰ ਤਾਂ ਪੱਤਰਕਾਰਾਂ ਤੇ ਬਹੁਤ ਯਕੀਨ ਆ, ਮੇਰੇ ਨਾਲ ਬਹੁਤ ਪਿਆਰ ਰਿਹਾ ਹਮੇਸ਼ਾ ਤੋਂ ਸਾਰੇ ਪੱਤਰਕਾਰਾਂ ਦਾ, ਠੀਕ ਹੈ ਜੀ।
ਨਹੀਂ।
ਤੇ ਪਲੀਜ਼ ਜੇ ਤੁਸੀਂ ਬਹੁਤ ਘੈਂਟ ਬੋਲੋਗੇ ਤਾਂ ਤੁਹਾਡੇ ਤੇ ਬਹੁਤ ਯਕੀਨ ਕਰਦੇ ਨੇ ਲੋਕ, ਸਾਰੇ ਤੁਹਾਨੂੰ ਸੁਣਦੇ ਨੇ, ਤਾਂ ਕੁਝ ਅਲੱਗ ਕਿਉਂ ਸਾਡੀ ਫਿਲਮ ਬਾਰੇ, ਤਾਂ ਕਰਕੇ ਤੁਹਾਡੇ ਨਾਲ ਐਵੇਂ ਹੀ ਪਿਆਰ ਮੇਰਾ ਬਣਿਆ ਰਹੇ ਜਿਵੇਂ ਪਹਿਲਾਂ ਬਣਿਆ ਹੋਇਆ। Thank you ਯਾਰ।
ਜਜ਼ਬਾਤੀ ਹੋ ਜਾਂਦਾ।
ਹਾਂ, ਇੱਕ ਇੱਕ ਪੱਖ ਹੋਰ ਆ ਫਿਲਮ ਦਾ, ਮੈਂ ਚਾਹੁੰਦਾ ਵੀ ਮੀਡੀਆ ਹਾਊਸ ਤੁਸੀਂ ਜ਼ਰੂਰ ਉਸ ਚੀਜ਼ ਨੂੰ ਹਾਈਲਾਈਟ ਕਰਿਓ। ਜਿਵੇਂ ਮੰਨ ਲਓ ਵੀ ਅਹ, ਆਪਾਂ ਕਹਿੰਦੇ ਆ ਗੈਂਗਸਟਰ ਸਮਾਜ ਦੇ ਵਿੱਚ ਹੁੰਦੇ ਨੇ, ਸਮਾਜ ਦਾ ਹਿੱਸਾ ਵੀ ਨੇ, ਪਰ ਉਹਨਾਂ ਦੇ ਪਿੱਛੇ ਸਫ਼ਰ ਕੌਣ ਕਰਦਾ, ਉਹਨਾਂ ਦੇ ਪਰਿਵਾਰਾਂ ਦਾ ਦੁਖਾਂਤ ਆ ਜਿਹੜਾ ਉਹ ਦਿਖਾਇਆ ਗਿਆ, ਤੇ ਉਹ ਪਰਿਵਾਰ ਦਾ ਕੀ ਦੁਖਾਂਤ ਆ ਤੁਸੀਂ ਦੇਖਿਆ ਹੀ ਆ ਫਿਲਮ ਦੇ
ਹੂੰ ਬਿਲਕੁਲ
ਉਹ ਰੀਅਲੀ
ਬਿਲਕੁਲ,
ਵਿੱਚ ਨਾ।
ਐਪਰੀਸ਼ੀਏਟ ਜਿਹੜੀਆਂ ਭੂ- ਜਿਹੜੀ ਭੂਮਿਕਾ ਔਰਤਾਂ ਨੇ ਨਿਭਾਈ ਆ, ਉਹ
ਤੇ ਹਾਂਜੀ ਹਾਂ, ਉਹ
ਹਾਂ ਬਿਲਕੁਲ ਜੀ ਬਿਲਕੁਲ, ਉਹ ਸਭ ਤੋਂ ਵਧੀਆ, ਉਹ ਸਭ ਤੋਂ ਵੱਡਾ ਮੈਸੇਜ ਆ ਉਹ ਉਹਦੇ ਚ।
ਨਿਭਾਈ ਆ, ਹਾਂ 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 ਮਤਲਬ
ਹਾਂਜੀ, ਆਪਾਂ ਹੁਣ ਗੱਲ ਕਰਦੇ ਸੀ ਨਾ ਵੀ ਫਿਲਮ ਦੇ ਵਿੱਚ ਮੈਸੇਜ ਕੀ ਹੈ।
ਹੂੰ
ਦੇਖੋ, ਹੁਣ ਇਹਦੇ 'ਚ ਜਿਹੜੀ ਸਭ ਤੋਂ ਵੱਡੀ ਗੱਲ ਦਿਖਾਈ ਗਈ ਹੈ ਕਿ ਜੇ ਹੁਣ ਕਿਸੇ ਤੇ ਇੰਨਾ ਹੀ ਅਤਿਆਚਾਰ ਹੋਵੇ ਤਾਂ ਲਾਈਫ ਤਾਂ ਇੱਕ ਵਾਰੀ ਮਿਲੀ, ਉਹਨਾਂ ਦਾ ਆਜ਼ਾਦੀ ਲੈਣਾ ਤਾਂ ਹੱਕ ਬਣਦਾ। ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਜ਼ਹਿਰ ਦੇ ਦਿਓ, ਕਾਨੂੰਨ ਆਪਣੇ ਹੱਥ 'ਚ ਲਵੋ।
ਬਿਲਕੁਲ।
ਗੱਲ ਇਹ ਆ ਵੀ ਆਪਦੇ ਹੱਕ ਲਈ ਬੰਦਾ ਫਾਈਟ ਕਰ ਸਕਦਾ।
ਹੂੰ, ਹੂੰ।
ਇਸ ਲੈਵਲ ਤੇ ਜਾਣ ਦੀ ਲੋੜ ਨਹੀਂ ਵੀ ਜ਼ਹਿਰ ਦੀਆਂ ਸ਼ੀਸ਼ੀਆਂ ਚੱਕੀ ਫਿਰੋ।
ਨਹੀਂ ਨਹੀਂ, ਜੇ ਇੰਨਾ ਅਤਿਆਚਾਰ ਕਰਦਾ ਤਾਂ ਦੇ ਦੋ, ਕੋਈ ਚੱਕਰ ਨਹੀਂ ਹੈ।
<laughs>
ਦੇਖੀ ਕਦੇ ਇਹ ਤਾਂ ਬਾਅਦ ਚ ਕਿਸੇ ਨੇ ਦਿੱਤਾ ਪਰਚਾ ਤੇ ਤੇ ਹੋਣਾ।
ਸਿੱਪੀ, ਇੱਕ ਹੋਰ ਗੱਲ ਹੈ ਮੇਰੇ ਖਿਆਲ ਦੇ ਵਿੱਚ, ਜੇ ਨਾ ਮੈਂ ਸਹੀ ਆ, ਮੈਂ ਕੈਮਰਾ ਲੈ ਕੇ ਥੋੜਾ ਸਾਈਡ ਤੇ ਹੋ ਗਿਆ ਸੀ।
ਜੀ। ਜੀ ਵੀਰੇ।
ਵੀ ਦੋਨਾਂ ਕਲਾਕਾਰਾਂ ਨੇ ਗੋਲੀ ਇਕੱਠਿਆਂ ਮਾਰੀ ਹੈ ਤੁਸੀਂ ਨਾ?
ਹਾਂਜੀ।
ਵੀ ਹਾਂ, ਵੀ ਨਾਲ ਦੀ ਨਾਲ ਇਕੱਠਾ ਸ਼ੂਟ ਹੋਇਆ?
ਯੈਸ।
ਵੀ ਇਹ ਸੀਨ ਤੋਂ ਪਹਿਲਾਂ ਇਹ ਤਾਂ ਨਹੀਂ ਸੀ ਵੀ ਸਿੱਪੀ ਨੂੰ ਗੋਲੀ ਪਹਿਲਾਂ ਮੈਂ ਮਾਰੂ, ਉਹਨੇ ਕਹਿੰਦਾ ਨਹੀਂ ਪਹਿਲਾਂ ਮੈਂ ਮਾਰੂ?
ਨਹੀਂ, ਨਹੀਂ, ਨਹੀਂ। ਨਹੀਂ, ਐਕਚੁਅਲ 'ਚ ਨਹੀਂ, ਉਹ ਅੱਡ ਅੱਡ ਹੀ ਹੁੰਦਾ ਸਾਰਾ, ਉਹ ਬਾਅਦ ਦੇ ਵਿੱਚ ਐਡਿਟ ਹੁੰਦਾ।
ਪਤਾ ਹੈ।
ਹਾਂਜੀ।
ਇਹ ਵੀ ਹੁੰਦਾ ਨਾ ਵੀ ਡਾਇਰੈਕਟਰ
ਨਹੀਂ, ਸਾਡੇ 'ਚ ਨਹੀਂ ਹੋਇਆ ਜੀ, ਸਾਡੇ 'ਚ ਸਾਡੇ 'ਚ ਕਿਤੇ 'ਚ ਨਹੀਂ ਹੋਇਆ ਜੀ।
ਨਿਸ਼ਾਨ ਗੋਲੀ ਮੈਂ ਮਾਰੂ, ਉਹਨੇ ਕਹਿੰਦਾ ਸਿੱਪੀ ਨੇ ਨਿਸ਼ਾਨ ਨੂੰ ਪਹਿਲਾਂ ਮੈਂ ਠੋਕੂ।
ਅੱਛਾ, ਜਿਹੜੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ, ਇਹ ਵਾਕਈ ਅ, ਇਹ ਚੀਜ਼ਾਂ ਹੁੰਦੀਆਂ ਹੋਣਗੀਆਂ, ਪਰ ਇਸ ਫਿਲਮ 'ਚ ਕੋਈ ਵੀ ਏਦਾਂ- ਮੈਂ ਇਸ ਫਿਲਮ ਦੇ ਵਿੱਚ ਛੱਬੀ ਦਿਨ ਸੈੱਟ ਤੇ ਰਿਹਾ ਮੈਂ। ਅਦਰਵਾਈਜ਼ ਜਦੋਂ ਐਜ਼ ਏ ਹੀਰੋ, ਕਿਉਂਕਿ ਮੇਰੀ ਸ਼ੁਰੂ ਤੋਂ ਨੇਚਰ ਆ ਵੀ ਜਾਂ ਤਾਂ ਮੈਂ ਕੰਮ ਕਰੂੰਗਾ, ਘੱਟ ਕਰੂੰ, ਜਿੱਥੇ ਕਰਦੇ ਆ ਫਿਰ ਮੈਂ ਫੁੱਲ ਟਾਈਮ ਦਿੰਦਾ। ਅਸੀਂ ਪਿਛਲੇ ਇੱਕ ਹਫ਼ਤੇ ਤੋਂ ਦਸ ਦਿਨ ਤੋਂ ਮੇਰਾ ਮੇਰੇ ਫਿਲਮ ਦੇ ਜਿਹੜੇ ਪ੍ਰੋਡਿਊਸਰ, ਤੁਸੀਂ ਪੁੱਛ ਸਕਦੇ ਹੋ, ਮੇਰਾ ਉਹਨਾਂ ਨੂੰ ਇਹ ਕਾਲ ਸੀ ਕਿ ਬ੍ਰਦਰ ਇਹ ਦੱਸਿਓ ਹੁਣ ਫਿਲਮ ਬਣ ਗਈ ਹੈ, ਜਾਣਾ ਕਿੱਥੇ ਆ ਪ੍ਰਮੋਸ਼ਨ ਵਾਸਤੇ? ਔਰ ਮੈਂ ਅੱਜ ਵੀ ਕਹਿ ਕੇ ਹਟਿਆ ਵੀ ਜੇ ਬਾਅਦ ਦੇ ਵਿੱਚ ਵੀ ਪੰਜ ਸੱਤ ਦਿਨ ਥੀਏਟਰ ਵਿਜ਼ਿਟ ਕਰਨੀ ਮੈਂ ਕਰੂੰਗਾ, ਕਿਉਂਕਿ ਮੈਨੂੰ ਪਤਾ ਕਿ ਇਹਨਾਂ ਫਿਲਮਾਂ ਦੇ ਉੱਪਰ ਪੈਸਾ ਲੱਗਦਾ ਹੈ, ਔਰ ਜੇ ਸਾਡਾ ਪ੍ਰੋਡਿਊਸਰ ਜਿਉਂਦਾ ਰਹੂਗਾ ਫੇਰ ਹੀ ਫਿਲਮਾਂ ਬਣਨਗੀਆਂ, ਔਰ ਜੇ ਫਿਲਮਾਂ ਬਣਨਗੀਆਂ ਆਖਰ ਨੂੰ ਅਸੀਂ ਅਸੀਂ ਪੰਜਾਬੀ ਲੈਂਗੁਏਜ ਲਈ ਦੇਖੋ ਪਿੱਛੇ ਜੇ ਹੋਇਆ ਕਿ ਸਕੂਲਾਂ 'ਚ ਪੰਜਾਬੀ ਜਿਹੜੀ ਸੀ ਉਹਨੂੰ ਪਿੱਛੇ ਕੀਤਾ ਜਾਣ ਲੱਗ ਗਿਆ, ਔਰ ਇਹ ਕਿੱਡਾ ਵੱਡਾ ਪ੍ਰੋਪੋਗੰਡਾ ਸੀ, ਔਰ ਅਸੀਂ ਉਹਦੇ ਲਈ ਸਟੈਂਡ ਲਿਆ, ਸਾਰੇ ਮੀਡੀਆ ਨੇ ਸਟੈਂਡ ਲਿਆ, ਹਨਾ। ਹੁਣ ਇੱਥੇ ਆ ਕੇ ਜਦੋਂ ਫਿਲਮਾਂ ਦੀ ਗੱਲ ਆਉਂਦੀ ਹੈ ਨਾ, ਉੱਥੇ ਵੀ ਅਸੀਂ ਉਸ ਚੀਜ਼ ਨੂੰ ਯਾਦ ਰੱਖੀਏ ਕਿ ਅਸੀਂ ਆਪਦੀ ਮਾਂ ਬੋਲੀ ਪੰਜਾਬੀ ਨੂੰ ਉੱਪਰ ਲੈ ਕੇ ਜਾਣਾ। ਜੇ ਕਿਤੇ ਗਾਣੇ ਤੇ ਫਿਲਮਾਂ ਬੰਦ ਹੋ ਜਾਣ, ਤੁਹਾਨੂੰ ਲੱਗਦਾ ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜੇ ਜਵਾਕ ਆ ਉਹਨਾਂ ਨੂੰ ਪੰਜਾਬੀ ਆਉਂਦੀ ਹੋਊ? ਮਾਂ ਪਿਓ ਟਾਈਮ ਦੇ ਪਾਉਂਦੇ ਕਦੇ ਇੰਨਾ? ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ, ਉਹਨਾਂ ਦੀ ਲਾਈਫ ਦੇ ਵਿੱਚ ਟੈਨਸ਼ਨਸ ਹੀ ਇੰਨੀਆਂ ਜ਼ਿਆਦਾ ਨੇ। ਸੋ ਬੱਚਿਆਂ ਨੂੰ ਇਹ ਵੀ ਇੱਕ ਪੰਜਾਬੀ ਸਿਖਾਉਣ ਦਾ ਜ਼ਰੀਆ ਏ। ਔਰ ਮੈਂ ਸਾਰਿਆਂ ਨੂੰ ਕਹੂੰਗਾ ਕਿ ਦੇਖੋ, ਮੈਨੂੰ ਜੋ ਦਿੱਤਾ ਆ ਉਹ ਪੰਜਾਬੀ ਮਾਂ ਬੋਲੀ ਨੇ ਦਿੱਤਾ ਹੈ। ਮੈਂ ਗਾ ਕੇ ਕਮਾਇਆ, ਮੈਨੂੰ ਇੱਕ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਮੇਰੀ ਆਡੀਅੰਸ ਨੇ ਔਰ ਪੰਜਾਬੀ ਲੈਂਗੁਏਜ ਨੇ ਦਿੱਤੀ ਹੈ, ਔਰ ਅਸੀਂ ਉਹਦੇ ਲਈ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਔਰ ਜੋ ਅੱਗੇ ਵੀ ਜਿਹੜੀਆਂ ਮੈਂ ਫਿਲਮਾਂ ਬਣਾਉਂਗਾ, ਉਹਦੇ ਵਿੱਚ ਪਿੱਛੇ ਵੀ ਜਿਹੜੀਆਂ ਕੀਤੀਆਂ ਨੇ, ਮੇਰੇ ਅੱਜ ਤੱਕ ਮੇਰੇ ਡਾਇਰੈਕਟਰ ਨਾਲ ਐਗਰੀਮੈਂਟ ਨਹੀਂ ਸਾਈਨ ਹੋਏ, ਕਿਉਂਕਿ ਰੱਬ ਨੇ ਜਿਹੜੀ ਜ਼ੁਬਾਨ ਬਖਸ਼ੀ ਆ, ਜੇ ਕਿਸੇ ਨਾਲ ਕਰ ਲਈ ਤੇ ਜਿੱਥੇ ਡਾਇਰੈਕਟ, ਕਿਉਂਕਿ ਮੈਂ ਐਜ਼ ਏ ਪ੍ਰੋਡਿਊਸਰ ਦੋ ਫਿਲਮਾਂ ਕੀਤੀਆਂ ਨੇ, ਮੈਂ ਉਹ ਦਰਦ ਨੂੰ ਸਮਝਦਾ, ਔਰ ਅਸੀਂ ਇਸ ਫਿਲਮ ਨੂੰ ਅੱਗੇ ਵੀ ਪ੍ਰਮੋਟ ਕਰਾਂਗੇ ਔਰ ਇਸ ਤੋਂ ਬਾਅਦ ਵੀ ਚੰਗੇ ਕੰਟੈਂਟ ਲੈ ਕੇ ਆਵਾਂਗੇ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਬਾਈ।
Thank you sir.
ਇੱਕ ਬਾਈ, ਤੁਹਾਡੀ- ਤੁਹਾਡੀ ਗੱਲ- ਤੁਹਾਡੀ ਗੱਲ ਨੂੰ ਮੈਂ ਵੱਡਾ ਕਰਦਾ ਇੱਕ, ਜਿਵੇਂ ਮੰਨ ਲਓ ਆਪਾਂ ਨੂੰ ਸਭ ਨੂੰ ਹੀ ਪਤਾ ਹੁੰਦਾ ਮੌਤ ਨੇ ਆਉਣਾ, ਹਰੇਕ ਹੀ ਇਹ ਕਹਿੰਦਾ ਹੁੰਦਾ ਵੀ ਚਾਹੇ ਇਹਦੇ ਨਾਲੋਂ ਪੰਜ ਮਿੰਟ ਬਾਅਦ ਆ ਜੇ, ਆਵੇ ਬਾਅਦ ਚ, ਪੰਜ ਮਿੰਟ ਹੀ ਜ਼ਿੰਦਗੀ ਮਿਲ ਜੇ, ਇਹਦੇ ਨਾਲੋਂ ਜ਼ਿਆਦਾ ਮਿਲ ਜੇ।
ਭਾਜੀ, ਤੁਹਾਨੂੰ ਪਤਾ ਸਾ- ਸਾਰੇ ਮਜ਼ੇ ਕਲਾਕਾਰ
ਸਹੀ ਗੱਲ।
ਤੇ ਇਹ ਤਾਂ ਹਰੇਕ ਦੀ ਹੁੰਦੀ ਹੈ ਬਾਈ, ਡਰ ਕੁਛ ਫੀਅਰ ਬੰਦੇ ਦੇ ਅੰਦਰ।
ਡੈਵੀ ਜੀ।
ਹਾਂਜੀ।
ਡੈਵੀ
ਸੋ ਆਹ ਸੁਲਤਾਨ ਸਾਡਾ ਜਿਹੜਾ ਆਪਣਾ, ਇਹਨੂੰ ਵੀ ਜ਼ਰੂਰ ਤੁਸੀਂ ਨਹੀਂ ਯਾਰ।
ਹਾਂਜੀ ਬਈ, ਪੁੱਛੋ ਕੀ ਪੁੱਛਣਾ ਜੀ।
ਤੁਹਾਡਾ
ਮੇਰਾ ਤਜਰਬਾ ਬੀਇੰਗ ਐਨ ਪੰਜਾਬੀ ਇੰਡਸਟਰੀ, ਮੈਂ ਬਾਈ ਹੁਣਾਂ ਨਾਲ ਮੈਂ ਪਹਿਲਾਂ ਅਹ, ਕਈ ਵਾਰੀ ਡਿਸਕਸ ਕੀਤਾ ਕਿ ਕੁਝ ਚੀਜ਼ਾਂ ਸੀਗੀਆਂ ਜਦੋਂ ਅਸੀਂ ਥੀਏਟਰ ਕਰਦੇ ਸੀਗੇ, ਤੇ ਮੇਰਾ ਤਾਂ ਲਾਈਕ ਬਿਲਕੁਲ ਹੀ ਪ੍ਰੋਫੈਸ਼ਨ ਤੋਂ ਅਲੱਗ ਹੋ ਕੇ ਮੈਂ ਚੱਲਿਆ ਸੀ ਇਸ ਚੀਜ਼ ਨੂੰ ਲੈ ਕੇ। ਤੇ ਅਹ, ਪੰਜਾਬੀ ਇੰਡਸਟਰੀ ਦੇ ਨਾਲ ਜਾਂ ਬਾਲੀਵੁੱਡ ਦੇ ਨਾਲ ਵੀ ਜਿੰਨਾ ਕੁ ਵੀ ਮੇਰਾ ਰਿਹਾ ਹੈ ਨਾ ਜੀ, ਸੋ ਮੈਨੂੰ ਅਹ, ਜੋ ਫਿਲਮ ਦੇ ਵਿੱਚ ਮੈਸੇਜ ਦਿੱਤਾ ਹੈ ਕਿ ਭਰਾਵਾਂ ਵਾਲੀ ਗੱਲ, ਮੇਰੀ ਤਾਂ ਸਗੋਂ ਅਹ, ਨਿਸ਼ਾਨ ਬਾਈ ਹੈਗੇ ਨੇ, ਵੱਡੇ ਬਾਈ ਹੁਣੀ ਹੈਗੇ ਨੇ, ਹਨਾ ਜੀ, ਸਾਰਿਆਂ ਨੇ ਭਰਾਵਾਂ ਵਾਂਗੂ ਮੇਰਾ ਸਾਥ ਦਿੱਤਾ ਹੈ। ਸੋ ਇਹੀ ਮੇਰਾ ਤਜਰਬਾ ਰਿਹਾ ਕਿ ਆਪਾਂ ਤਾਂ ਹੁਣ ਤੱਕ ਭਰਾ ਹੀ ਕਮਾਏ ਨੇ ਜੀ, ਠੀਕ ਹੈ ਜੀ। ਤੇ ਬਾਕੀ ਜੋ ਫਿਲਮ ਦਾ ਹੈਗਾ ਮੁੱਦਾ, ਹਨਾ ਜੀ, ਉਸ ਚੀਜ਼ ਨੂੰ ਲੈ ਕੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਹਨਾ ਜੀ? ਤੁਸੀਂ ਇੱਕ ਗੱਲ ਪੁੱਛ ਰਹੇ ਸੀਗੇ ਨਾ ਨਿਸ਼ਾਨ ਬਾਈ ਤੇ ਸਿੱਪੀ ਬਾਈ ਦਾ, ਹਨਾ ਜੀ। ਆ ਮੇਰਾ ਅਹ ਮੇਰਾ ਇੱਕ ਹਰੇਕ ਆਡੀਅੰਸ ਦੇ ਨਾਲ, ਹਨਾ, ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਫਿਲਮ ਨੂੰ, ਈਵਨ ਕਿ ਸਾਡੇ ਐਨੀਮਲ ਦੇ ਵੇਲੇ ਵੀ ਬਹੁਤ ਅਹ, ਸਵਾਲ ਚੁੱਕੇ ਗਏ ਸੀ, ਹਨਾ ਜੀ, ਫਿਲਮ ਨੂੰ ਨਾ ਜੀ ਤੁਸੀਂ ਥੋੜਾ ਤਰੀਕੇ ਨਾਲ ਦੇਖਿਆ ਕਰੋ। ਆਪਣੇ ਪਤਾ ਕੀ ਹੁੰਦਾ ਕਿ ਆਪਾਂ ਫਿਲਮ ਓਵਰਆਲ ਉੱਪਰੋਂ ਉੱਪਰੋਂ ਦੇਖ ਲੈਂਦੇ ਆ, ਆਪਾਂ ਨੂੰ ਨਾ ਕੁਝ ਚੀਜ਼ਾਂ ਨੂੰ ਦੇਖ ਕੇ ਆਪਾਂ ਧਿਆਨ ਨਹੀਂ ਦਿੰਦੇ ਕਿ ਹਾਂ ਵੀ ਕਹਾਣੀ ਚੱਲ ਕੀ ਰਹੀ ਹੈ। ਹੁਣ ਜੇ ਇਹਨਾਂ ਨੇ ਦੋਵਾਂ ਨੇ ਇੱਕ ਦੂਜੇ ਨੂੰ ਗੋਲੀ ਮਾਰੀ ਹੈ, ਠੀਕ ਹੈ ਜੀ, ਉਹਦਾ ਸਿੰਬੋਲਿਕਲੀ ਰੀਜ਼ਨ ਕੀ ਸੀਗਾ ਕਿ ਦੋਵੇਂ ਭਾਈ ਸੀਗੇ। ਜੇ ਇੱਕ ਬੰਦਾ ਪਹਿਲਾਂ ਮਾਰਦਾ, ਦੂਜਾ ਮਾਰਦਾ, ਤਾਂ ਉਹ ਚੀਜ਼ ਨੂੰ ਕੰਸੈਪਟ।
ਹੁਣ ਤਾਂ ਸਟੋਰੀ ਦੱਸਣ ਲੱਗ ਕੇ ਬੰਦ ਕਰ ਦੋ ਮੇਰਾ ਵੀ, ਓਏ ਹੋਰ ਵੀ ਦੇਖਣੀ ਹੈ ਕਿਸੇ ਨੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਉਹ ਹਾਂ, Sorry, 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 sorry.
ਹਾਂ ਹਾਂ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ। ਸਾਰੀ ਫਿਲਮ ਹੀ ਸੁਣਾਤੀ ਸੀ ਪਤੰਦਰਾਂ ਨੇ। Thank you ਬਾਈ।